ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਦਿੱਲੀ, ਕਾਨਪੁਰ ਅਤੇ ਯੂਪੀ ਦੇ ਵਿਚਕਾਰ ਕੀ ਕੁਝ ਹੁੰਦਾ ਹੈ, ਕਿ ਕਿਸ ਤਰੀਕੇ ਦੇ ਨਾਲ ਸਿੱਖਾਂ ਦੇ ਉੱਤੇ ਹਮਲੇ ਹੁੰਦੇ ਨੇ ਅਤੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ।
ਉਸ ਟਾਈਮ ਦੇ ਹਾਲਾਤ ਕੁਛ ਇਸ ਤਰ੍ਹਾਂ ਸਨ ਬਈ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਕਿਸ ਟਾਈਮ ਕੀ ਹੋਣ ਲੱਗਾ।
ਹੂੰ ਜੀ।
ਜਦੋਂ ਪਤਾ ਲੱਗਿਆ ਵੀ ਇੰਦਰਾ ਗਾਂਧੀ ਨੂੰ ਮਤਲਬ ਕਿ ਮਾਰ ਦਿੱਤਾ ਗਿਆ ਹੈ, ਚਾਹੇ ਕਿਸੇ ਅਨਸਰ ਨੇ ਵੀ ਮਾਰਿਆ, ਚਲੋ ਉਹ 'ਤੇ ਗੱਲ ਅਲੱਗ ਬਣਦੀ ਹੈ, ਪਰ ਇਲਜ਼ਾਮ ਸਿੱਖਾਂ 'ਤੇ ਆਇਆ ਅਤੇ ਜੋ ਵੀ ਸਾਹਮਣੇ ਆਇਆ, ਸੜਕਾਂ 'ਤੇ ਇੱਕਦਮ ਰੌਲੇ ਜਿਹੇ ਪੈਣ ਲੱਗ ਗਏ। ਕਈਆਂ ਨੇ ਸਿੱਖ ਭਜਾਓ ਦੇਸ਼ ਬਚਾਓ ਦਾ ਨਾਅਰਾ ਲਾਉਣ ਲੱਗ ਗਏ ਅਤੇ ਕੁਛ ਇੱਕ ਲੋਕਾਂ ਨੇ ਸਮਝਿਆ ਚਲੋ ਵੀ ਇਹ ਗੱਲ ਹਲਕੀ ਫੁਲਕੀ, ਚਲੋ ਆਪੇ ਕੱਲ੍ਹ ਨੂੰ ਠੰਡੇ ਹੋ ਜਾਣਗੇ।
ਜੀ।
ਪਰ ਦੇਖਦੇ ਹੀ ਦੇਖਦਿਆਂ ਬੜਾ ਉਗਰ ਜਿਹਾ ਮਾਹੌਲ ਬਣ ਗਿਆ ਅਤੇ ਉਹਨਾਂ ਨੇ ਮਾਰ ਕੁਟਾਈ ਅਤੇ ਸੜਕ ਦੁਕਾਨਾਂ ਨੂੰ ਅੱਗਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ।
ਹੂੰ ਜੀ।
ਸੋ ਦੇਖਦੇ ਦੇਖਦੇ ਇਹ ਮਾਹੌਲ ਬਣਿਆ ਬਈ ਲੋਕਾਂ ਦੇ ਗਲਾਂ 'ਚ ਟਾਇਰ ਪਾ ਕੇ ਅੱਗ ਲਾਉਣੀ ਸ਼ੁਰੂ ਕਰ ਦਿੱਤੀ। ਸਾਡੇ ਵਾਸਤੇ ਉਹ ਬੜਾ ਇੱਕ ਤਰ੍ਹਾਂ ਨਾਲ ਐਸਾ ਮੰਜ਼ਰ ਸੀਗਾ ਵੀ ਜਿਹਨੂੰ ਅਸੀਂ ਪਹਿਲਾਂ ਕਦੇ ਦੇਖਿਆ ਸੀਗਾ ਨਾ ਸੁਣਿਆ ਸੀਗਾ।
ਹੂੰ।